ਰਾਜਪੁਰਾ ਵਿੱਚ ਲੋਕਾਂ ਦੀ ਮਦਦ ਲਈ Rotary Club of Rajpura Prime ਦਾ ਹੋਇਆ ਗਠਨ। ਤਾਂ ਇਸ ਮੌਕੇ ਤੇ ਪ੍ਰਧਾਨ ਵਿਮਲ ਜੈਨ ਅਤੇ ਚੇਅਰਮੈਨ ਸੰਜੀਵ ਮਿੱਤਲ ਦੇ ਨਾਲ ਸਮੂਹ ਕਾਰਜਕਾਰਨੀ ਮੈਂਬਰ ਮੌਜੂਦ ਸੀ। ਤਾਂ ਪਹਿਲੀ ਇੰਸਟਾਲੇਸ਼ਨ ਦੇ ਵਿੱਚ ਡਿਸਟ੍ਰਿਕਟ ਗਵਰਨਰ ਘਨਸ਼ਾਮ ਕਾਂਸਲ ਪਹੁੰਚੇ। ਤਾਂ ਕਲੱਬ ਵੱਲੋਂ ਕੀ ਕੀ ਸਮਾਜ ਸੇਵਾ ਦੇ ਪ੍ਰਤੀ ਲੋਕਾਂ ਦੇ ਕੰਮ ਕੀਤੇ ਜਾਣਗੇ, ਆਓ ਸੁਣਦੇ ਹਾਂ।
ਅ, ਸਭ ਤੋਂ ਪਹਿਲਾਂ ਤਾਂ ਮੈਂ ਜੋ ਸਾਡੇ ਚਾਰਟਰਡ ਪ੍ਰੈਜ਼ੀਡੈਂਟ ਹੈਗੇ ਨੇ ਅ, ਰੋਟੇਰੀਅਨ ਬਿਮਲ ਜੈਨ ਜੀ, Rotary Club Rajpura Prime ਜੋ ਅਸੀਂ ਨਵਾਂ ਬਣਾਇਆ, ਅੱਜ ਅਸੀਂ ਅਸੀਂ ਇਹਨਾਂ ਦੀ ਇੰਸਟਾਲੇਸ਼ਨ ਕੀਤੀ ਹੈ, ਉਹਨਾਂ ਨੂੰ ਤੇ ਚੇਅਰਮੈਨ ਸਾਹਿਬ ਸੰਜੀਵ ਮਿੱਤਲ ਜੀ, ਸੈਕਟਰੀ ਲਲਿਤ ਜੀ ਅਤੇ ਫਾਈਨਾਂਸ ਸੈਕਟਰੀ ਨੰਦਾ ਸਾਹਿਬ ਨੂੰ ਮੁਬਾਰਕਬਾਦ ਦਿੰਦਾ ਕਿ ਇਹਨਾਂ ਨੇ ਨਵਾਂ ਕਲੱਬ ਰਾਜਪੁਰਾ ਦੇ ਵਿੱਚ ਬਣਾਇਆ ਅਤੇ ਬਹੁਤ ਅੱਛਾ ਜੋ ਹੈਗਾ ਕਲੱਬ ਅੱਜ ਇੰਸਟਾਲੇਸ਼ਨ ਕੀਤਾ। ਉਸ ਤੋਂ ਪਹਿਲਾਂ ਹੀ ਸਰਵਿਸ ਪ੍ਰੋਜੈਕਟ ਜਿਹੜੇ ਹੈਗੇ ਨੇ ਉਹ ਆਲਰੇਡੀ ਸਟਾਰਟ ਕਰ ਚੁੱਕੇ ਨੇ ਤੇ ਇਹਨਾਂ ਦਾ ਜੋ ਵਿਜ਼ਨ ਹੈ, ਅੱਗੇ ਆਉਣ ਵਾਲੇ ਦਿਨਾਂ ਵਿੱਚ ਬਹੁਤ ਵੱਡੇ ਕੈਂਪ ਲਗਾਉਣ ਜਾ ਰਹੇ ਨੇ। ਮੈਡੀਕਲ ਕੈਂਪ ਹੈਗਾ, ਬਲੱਡ ਡੋਨੇਸ਼ਨ ਕੈਂਪ ਹੈਗਾ ਅਤੇ ਸਮਾਜ ਸੇਵਾ ਦੇ ਵਿੱਚ ਜੋ ਸਾਡੇ ਰੋਟਰੀ ਇੰਟਰਨੈਸ਼ਨਲ ਤੋਂ ਪ੍ਰੋਜੈਕਟ ਆ ਰਹੇ ਹੈਗੇ ਆ, ਅਸੀਂ ਨੈਪਕਿਨ ਡਿਸਟਰੋਏ ਮਸ਼ੀਨਾਂ ਜੋ ਕਾਲਜਾਂ ਦੇ ਵਿੱਚ ਪਲੱਸ ਵਨ, ਪਲੱਸ ਟੂ ਦੇ ਜਾਂ ਕਾਲਜਾਂ ਦੇ ਵਿੱਚ ਲਗਵਾਉਣ ਜਾ ਰਹੇ ਹਾਂ। ਅਸੀਂ ਵੀਲ ਚੇਅਰ ਦੇਣ ਜਾ ਰਹੇ ਹੈਗੇ ਹਾਂ, ਉਹ ਜਿੱਥੇ ਹੋਸਪਿਟਲ ਜਾਂ ਅ, ਤਹਿਸੀਲਾਂ ਦੇ ਵਿੱਚ, ਐਸਡੀਐਮ ਆਫਿਸ ਦੇ ਵਿੱਚ ਹੋਊਗਾ, ਉਹ ਵੀ ਅਸੀਂ ਪ੍ਰੋਜੈਕਟ ਜਿਹੜਾ ਹੈਗਾ ਅ, ਕਲੱਬਾਂ ਰੋਟਰੀ ਕਲੱਬ ਰਾਜਪੁਰਾ ਪ੍ਰਾਈਮ ਕਰੂਗਾ। ਅਤੇ ਮੈਂ ਦੱਸਣਾ ਚਾਹੁੰਦਾ ਕਿ ਡਿਸਟ੍ਰਿਕਟ ਤਿੰਨ ਹਜ਼ਾਰ ਨੌ ਵਿੱਚ ਅੱਜ ਇੱਕ ਸੌ ਪੱਚੀ ਕਲੱਬ ਹੈਗੇ ਨੇ ਤੇ ਸਤਾਈ ਸੌ ਤੋਂ ਵੱਧ ਸਾਡੇ ਮੈਂਬਰ ਨੇ। ਰੋਟਰੀ ਪੂਰੇ ਵਰਲਡ ਦੇ ਵਿੱਚ ਦੋ ਸੌ ਕੰਟਰੀ ਦੇ ਵਿੱਚ ਫੈਲੀ ਹੋਈ ਹੈ ਤੇ ਪੰਜ ਸੌ ਉਨੱਤੀ ਸਾਡੇ ਡਿਸਟ੍ਰਿਕਟ ਹੈਗੇ ਆ ਅਤੇ ਇਹ ਸਮਾਜ ਸੇਵਾ ਦਾ ਕੰਮ ਕਰ ਰਹੇ ਨੇ। ਅਤੇ ਜੇ ਮੈਂ ਗੱਲ ਕਰਾਂ ਤਾਂ ਪੋਲੀਓ ਦੀ, ਤਾਂ ਪੋਲੀਓ ਨੂੰ ਇੰਡੀਆ ਦੇ ਵਿੱਚੋਂ ਜੇ ਖਤਮ ਕੀਤਾ ਹੈਗਾ ਤਾਂ ਜੇ ਉਹਦੇ ਵਿੱਚ ਜਿੰਨਾ ਵੀ ਦਵਾਈ ਦਿੱਤੀ ਜਾਂਦੀ ਹੈ, ਉਹ ਸਾਰੀ ਦੀ ਸਾਰੀ ਰੋਟਰੀ, ਚਾਹੇ ਉਹ ਗੌਰਮੈਂਟ ਆਫ ਇੰਡੀਆ ਦੇ ਥਰੂ ਹਰ ਸਟੇਟ ਦੇ ਵਿੱਚ ਜਾ ਰਹੀ ਹੈ। ਉਹ ਜਿਹੜੀ ਆਪਾਂ ਕਹਿੰਦੇ ਵੀ ਦੋ ਬੂੰਦ ਬੱਚੇ ਨੂੰ ਅਸੀਂ ਪਿਲਾ ਰਹੇ ਹੈਗੇ ਹਾਂ, ਉਹਦੀ ਕੀਮਤ ਜਿਹੜੀ ਹੈਗੀ ਹੈ ਦੋ ਬੂੰਦਾਂ ਦੀ ਪੰਜ ਡਾਲਰ ਹੈਗੀ ਹੈ ਅਤੇ ਉਹ ਪੂਰਾ ਖਰਚਾ ਜਿਹੜਾ ਹੈਗਾ ਰੋਟਰੀ ਇੰਟਰਨੈਸ਼ਨਲ ਕਰ ਰਹੀ ਹੈਗੀ ਹੈ। ਅਤੇ ਆਉਣ ਵਾਲੇ ਦੋ ਸਾਲਾਂ ਦੇ ਵਿੱਚ ਮੈਨੂੰ ਉਮੀਦ ਹੈ ਕਿ ਪੂਰੇ ਵਰਲਡ ਦੇ ਵਿੱਚੋਂ ਪੋਲੀਓ ਖਤਮ ਹੋ ਜੂ, ਕਿਉਂਕਿ ਹੁਣ ਕੋਈ ਵੀ ਨਵਾਂ ਕੇਸ ਜਿਹੜਾ ਹੈਗਾ ਇੰਡੀਆ ਦੇ ਵਿੱਚ ਨਹੀਂ ਹੈ। ਸਿਰਫ ਪਿੱਛੇ ਦੋ ਕੇਸ ਆਏ ਸੀ, ਇੱਕ ਪਾਕਿਸਤਾਨ ਦੇ ਵਿੱਚ, ਇੱਕ ਨਾਈਜੀਰੀਆ ਦੇ ਵਿੱਚ। ਉਹ ਵੀ ਉਸ ਤੋਂ ਬਾਅਦ ਦੁਬਾਰਾ ਕੇਸ ਕੋਈ ਨਹੀਂ ਆਇਆ। ਉਹਨਾਂ ਨੂੰ ਰਿਕਵਰੀ ਕਰਨ ਵਾਸਤੇ ਅਸੀਂ ਜਿਹੜੇ ਡ੍ਰੌਪਸ ਜਿਹੜੇ ਹੈਗੇ ਨੇ ਪਿਲਾਏ ਜਾ ਰਹੇ ਨੇ। ਇਸ ਤੋਂ ਇਲਾਵਾ ਅਸੀਂ ਐਂਬੂਲੈਂਸ ਵੈਨਾਂ ਸਾਡੀਆਂ ਜਿਹੜੀਆਂ ਹੈਗੀਆਂ ਨੇ ਉਹ ਚੱਲ ਰਹੀਆਂ ਨੇ। ਅਤੇ ਰਾਜਪੁਰਾ ਪ੍ਰਾਈਮ ਦੀ ਗੱਲ ਕਰਾਂ ਤਾਂ ਇਹ ਬਹੁਤ ਅੱਛਾ ਕਲੱਬ ਹੈਗਾ, ਕਿਉਂਕਿ ਇਹਦੇ ਵਿੱਚ ਡੀ ਆਰ ਆਰ ਵਿਪੁਲ ਮਿੱਤਲ ਜੀ ਆਲਰੇਡੀ ਸੇਵਾ ਕਰ ਰਹੇ ਨੇ ਡਿਸਟ੍ਰਿਕਟ ਤਿੰਨ ਹਜ਼ਾਰ ਨੌ ਦੀ। ਉਹਨਾਂ ਦੀ ਰਹਿਨੁਮਾਈ ਦੇ ਵਿੱਚ ਇਹ ਕਲੱਬ ਅਸੀਂ ਸਾਰਿਆਂ ਨੇ ਰਲ ਕੇ ਬਣਾਇਆ ਹੈ ਅਤੇ ਇਹ ਕਲੱਬ ਆਉਣ ਵਾਲੇ ਦਿਨਾਂ ਦੇ ਵਿੱਚ ਡਿਸਟ੍ਰਿਕਟ ਤਿੰਨ ਹਜ਼ਾਰ ਨੌ ਵਿੱਚ ਅੱਛਾ ਤੇ ਇੱਕ ਨੰਬਰ ਦਾ ਕਲੱਬ ਬਣੂਗਾ। ਅਤੇ ਮੈਨੂੰ ਪੂਰੀ ਉਮੀਦ ਹੈ ਕਿ ਇਹ ਜਿੰਨੇ ਵੀ ਸਮਾਜ ਸੇਵਾ ਦੇ ਕੰਮ ਕਰਨਗੇ, ਇਸ ਏਰੀਏ ਦੇ ਵਿੱਚ, ਇਸ ਇਲਾਕੇ ਦੇ ਲੋਕਾਂ ਨੂੰ ਉਹਦਾ ਬਹੁਤ ਫਾਇਦਾ ਹੋਊਗਾ।
ਕੰਸਲ ਸਾਹਿਬ, ਇੱਕ ਰੋਟਰੀ ਕਲੱਬ ਜਿਹੜਾ ਪਹਿਲੇ ਕੰਮ ਕਰ ਰਿਹਾ ਤੇ ਰੋਟਰੀ ਕਲੱਬ ਪ੍ਰਾਈਮ ਅੱਜ ਜਿਹੜਾ ਗਠਨ ਹੋਇਆ, ਇਹਦੇ ਤੇ ਵਿੱਚ ਫਰਕ ਕੀ ਹੈ? ਕਿ ਇਕੱਠੇ ਕੰਮ ਕਰੇਗਾ ਜਾਂ ਅਲੱਗ-ਅਲੱਗ?
ਹਾਂ ਸਰ, ਕੋਈ ਵੀ ਸ਼ਹਿਰ ਦੇ ਵਿੱਚ ਸਰ ਕਿੰਨੇ ਵੀ ਰੋਟਰੀ ਕਲੱਬ ਹੋ ਸਕਦੇ ਹੈਗੇ ਨੇ। ਜਿਵੇਂ ਸਾਡੇ ਰਾਜਪੁਰਾ ਦੇ ਵਿੱਚ ਤਿੰਨ ਰੋਟਰੀ, ਦੋ ਰੋਟਰੀ ਕਲੱਬ ਪਹਿਲਾਂ ਹੈਗੇ ਆ, Rotary Club Rajpura, Rotary Club Greater, ਉਹ ਵੀ ਆਪਣਾ ਕੰਮ ਕਰ ਰਹੇ ਆ, ਅਤੇ ਹੁਣ ਜਿਹੜਾ ਤੀਜਾ ਕਲੱਬ ਬਣ ਗਿਆ, ਇਹ ਵੀ ਆਪਣਾ ਕੰਮ ਕਰੂਗਾ। ਇਹਦੇ ਵਿੱਚ ਸਾਡੇ ਕਾਫੀ ਵਿਜ਼ਨ ਹੁੰਦੇ ਆ, ਜਿਵੇਂ ਅਸੀਂ ਲਿਟਰੇਸੀ, ਬੇਸਿਕ ਐਜੂਕੇਸ਼ਨ ਦੇ ਉੱਤੇ ਕੰਮ ਕਰਦੇ ਹਾਂ ਅਤੇ ਇਨ ਇਨਵਾਇਰਮੈਂਟ ਦੇ ਉੱਤੇ ਕੰਮ ਕਰਦੇ ਹੈਗੇ ਆ। ਤਾਂ ਅਲੱਗ-ਅਲੱਗ ਏਰੀਆ ਦੇ ਵਿੱਚ ਕੰਮ ਹੁੰਦਾ। ਹਰ ਕਲੱਬ ਆਪਣਾ ਅਲੱਗ-ਅਲੱਗ ਕੰਮ ਕਰਦਾ। ਅਗਰ ਕੋਈ ਜੁਆਇੰਟਲੀ ਪ੍ਰੋਜੈਕਟ ਵੀ ਕਰਨਾ ਚਾਹੁੰਦਾ, ਜੁਆਇੰਟਲੀ ਹੁੰਦੇ ਆ। ਜਿਵੇਂ ਪਟਿਆਲਾ ਦੇ ਵਿੱਚ ਸਾਡੇ ਪੰਜ ਕਲੱਬ ਹੈਗੇ ਆ, ਸੁਨਾਮ ਦੇ ਵਿੱਚ ਪੰਜ ਕਲੱਬ ਹੈ, ਗੰਗਾ ਨਗਰ ਦੀ ਗੱਲ ਕਰਾਂ, ਉੱਥੇ ਚੌਦਾਂ ਰੋਟਰੀ ਕਲੱਬ ਹੈਗੇ ਨੇ ਅਤੇ ਉਹ ਆਪਣਾ ਅਲੱਗ-ਅਲੱਗ ਸਾਰੇ ਆਪਣਾ ਕੰਮ ਕਰਦੇ ਆ, ਅਲੱਗ-ਅਲੱਗ ਉਹਨਾਂ ਦਾ ਵਿਜ਼ਨ ਹੈ, ਕੰਮ ਕਰਨ ਦਾ ਤਰੀਕਾ ਹੈਗਾ। ਸਾਡਾ ਕਿਸੇ ਵੀ ਨਾਲ ਆਪਸ 'ਚ ਕੋਈ ਕੰਪੀਟੀਸ਼ਨ ਨਹੀਂ, ਹਰ ਕਲੱਬ ਨੇ ਆਪਣਾ ਕੰਮ ਕਰਨਾ। ਇਹਨਾਂ ਦਾ ਜੋ ਹੈੱਡ ਆਫਿਸ ਤਿੰਨ ਜ਼ੀਰੋ ਨੌਂ ਜ਼ੀਰੋ ਦਾ, ਡਿਸਟ੍ਰਿਕਟ ਗਵਰਨਰ ਸਭ ਦਾ ਸੇਮ ਹੁੰਦਾ। ਇਹਨਾਂ ਨੂੰ ਇੱਕ ਏਜੀ ਲਗਾਇਆ ਜਾਂਦਾ, ਚਾਰ ਚਾਰ ਜਿਹੜੇ ਸਾਡੇ ਉਹਨਾਂ ਨੂੰ ਕਲੱਬ ਦਿੱਤੇ ਜਾਂਦੇ। ਜਿਵੇਂ ਇਹਨਾਂ ਦੇ ਕਲੱਬ ਦੇ ਅਨਿਲ ਸੂਜੀ ਏਜੀ ਹੈਗੇ, ਇਹਨਾਂ ਨੂੰ ਚਾਰ ਪੰਜ ਕਲੱਬ ਦਿੱਤੇ ਹੋਏ ਆ ਤਾਂ ਕਿ ਇਹ ਉਹਨਾਂ ਕਲੱਬਾਂ ਨੂੰ ਚਲਾ ਸਕਣ। ਇਹਦੇ ਵਿੱਚ ਕੋਈ ਸਾਰਾ ਹੋਰ ਵੀ ਕਲੱਬ ਬਣ ਸਕਦਾ ਹੈਗਾ, ਕਹਿਣ ਦਾ ਮਤਲਬ ਇਸ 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 ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਅਤੇ ਸਾਰਾ।
ਸਰ, ਅੱਜ ਤੁਸੀਂ ਰੋਟਰੀ ਕਲੱਬ ਪ੍ਰਾਈਮ ਦੇ ਪ੍ਰਧਾਨ ਬਣੇ ਹੋ, ਕੀ ਕੰਮ ਹੋਣਗੇ ਜਿਹੜੇ ਰਾਜਪੁਰੇ ਦੀ ਬਿਹਤਰੀ ਵਾਸਤੇ ਜਿਹੜੇ ਕੀਤੇ ਜਾਣਗੇ?
ਇੱਦਾਂ ਹੈ, ਕੰਮ ਤਾਂ ਅਸੀਂ ਪਹਿਲੇ ਸਟਾਰਟ ਕਰ ਚੁੱਕੇ ਹਾਂ।
ਜੀ।
ਇੰਸਟਾਲੇਸ਼ਨ ਤੋਂ ਪਹਿਲੇ ਵੀ ਅਸੀਂ ਇੱਕ ਦੋ ਪ੍ਰੋਜੈਕਟ ਲਗਾ ਚੁੱਕੇ ਹਾਂ ਅਤੇ ਇੰਸਟਾਲੇਸ਼ਨ ਤੋਂ ਬਾਅਦ ਵੀ ਸਾਡੇ ਅਸੀਂ ਮਤਲਬ ਆਪਸ 'ਚ ਗੱਲਬਾਤ ਕੀਤੀ ਵੀ ਹੈ ਕਿ ਆਉਣ ਵਾਲੇ ਟਾਈਮ 'ਚ ਅਸੀਂ ਅਪ੍ਰੈਲ 'ਚ ਆਈ ਕੈਂਪ ਲਗਾਉਣ ਦੀ ਕੋਸ਼ਿਸ਼ ਕਰਾਂਗੇ। ਕੋਸ਼ਿਸ਼ ਕਿਆ, ਸਾਡੇ ਮਤਲਬ ਫਾਈਨਲ ਹੋ ਚੁੱਕਿਆ ਡੇਟ ਲੈ ਕੇ। ਬਾਕੀ ਹੋਰ ਵੀ ਜਿਹੜੇ ਪ੍ਰੋਜੈਕਟ ਹੋਣਗੇ, ਸਾਨੂੰ ਕਾਂਸਲ ਸਾਹਿਬ, ਸਾਡੇ ਗਵਰਨਰ ਸਾਹਿਬ ਜਿਸ ਤਰ੍ਹਾਂ ਵੀ ਗਾਈਡ ਕਰਨਗੇ, ਆਪਾਂ ਉਸ ਉਸੇ ਤਰ੍ਹਾਂ ਉਸੇ ਹਿਸਾਬ ਨਾਲ ਅਗਲੇ ਪ੍ਰੋਗਰਾਮ ਰੱਖਾਂਗੇ।
ਜੈਨ ਸਾਹਿਬ, ਇੱਕ ਗੱਲ ਹੋਰ ਹੈ, ਪਰਸਨਲੀ ਹੈ ਥੋੜ੍ਹੀ ਜਿਹੀ, ਵੀ ਤੁਸੀਂ ਸਮਾਜ ਸੇਵਾ ਦੇ ਕੰਮ ਤਾਂ ਪਹਿਲੇ ਹੀ ਕਰਦੇ ਰਹੇ ਹੋ, ਚਾਹੇ ਮਿੱਤਲ ਸਾਹਿਬ ਹੋਣ ਚਾਹੇ ਤੁਸੀਂ ਹੋਣ, ਰੋਟਰੀ ਕਲੱਬ ਪ੍ਰਾਈਮ ਬਣਾਉਣ ਦਾ ਹੀ ਕਿਉਂ ਮਨ ਬਣਿਆ?
ਨਹੀਂ, ਇੱਕ ਇੱਕ ਇਹ ਇੰਟਰਨੈਸ਼ਨਲ ਲੈਵਲ 'ਤੇ ਹੈ।
ਇੰਟਰਨੈਸ਼ਨਲ
ਅਸੀਂ ਕਰਦੇ ਹਾਂ ਸੇਵਾ, ਪਹਿਲਾਂ ਵੀ ਕਰਦੇ ਹਾਂ, ਲੇਕਿਨ ਇੰਟਰਨੈਸ਼ਨਲ ਲੈਵਲ 'ਤੇ ਨਹੀਂ ਕਰਦੇ। ਇਹ ਇਹ ਰੋਟਰੀ ਕਲੱਬ ਸਾਡਾ ਇੰਟਰਨੈਸ਼ਨਲ ਲੈਵਲ ਦਾ ਕਲੱਬ ਹੈ। ਇਸ ਕਰਕੇ ਸਾਨੂੰ ਇਹ ਮਨ 'ਚ ਇੱਛਾ ਸੀ ਵੀ ਅੱਛੇ ਕਲੱਬ ਨਾਲ ਜੁੜ ਕੇ ਲੋਕਾਂ ਦੀ ਸੇਵਾ ਕਰ ਸਕੀਏ। ਇਹੀ ਸਾਡੀ ਭਾਵਨਾ ਹੈ।
ਮਿੱਤਲ ਸਾਹਿਬ, ਤੁਸੀਂ ਰੋਟਰੀ ਕਲੱਬ ਪ੍ਰਾਈਮ ਦੇ ਚੇਅਰਮੈਨ ਬਣੇ ਹੋ, ਸਭ ਤੋਂ ਪਹਿਲਾ ਕੰਮ ਸਮਾਜ ਭਲਾਈ ਦਾ ਤੁਹਾਡਾ ਕਿਹੜਾ ਹੋਏਗਾ ਜਿਹੜਾ ਰਾਜਪੁਰ ਚ ਕੀਤਾ ਜਾਏਗਾ?
ਸਮਾਜ ਭਲਾਈ ਦਾ ਕੰਮ ਇੱਦਾਂ ਹੈਗਾ ਕਿ ਸ਼ਹਿਰ ਦੇ ਵਿੱਚ ਬਹੁਤ ਲੋੜਵੰਦ ਵਿਅਕਤੀ ਹੈਗੇ ਨੇ, ਜਿਨ੍ਹਾਂ ਨੂੰ ਮਤਲਬ ਕਿਸੇ ਵੀ ਸਮੇਂ ਕਿਸੇ ਚੀਜ਼ ਦੀ ਵੀ ਲੋੜ ਪੈ ਸਕਦੀ ਹੈ, ਅਤੇ ਜ਼ਰੂਰਤਮੰਦ ਲੋਕਾਂ ਨੂੰ ਕੋਈ ਵੀ ਸਾਡੇ ਕੋਲ ਅਪਰੋਚ ਕਿਸੇ ਤਰ੍ਹਾਂ ਦੀ ਵੀ ਕਰੂਗਾ, ਪਹਿਲਾਂ ਵੀ ਕੀਤੀ ਉਹਨਾਂ ਨੇ ਅਪਰੋਚ, ਅਸੀਂ ਉਹਨਾਂ ਦੀ ਮਤਲਬ ਕਿ ਜੋ ਲੋੜ ਸੀਗੀ ਪੂਰੀ ਕੀਤੀ ਹੈ। ਅੱਗੇ ਨੂੰ ਵੀ ਜਿਵੇਂ ਜਿਵੇਂ ਸਾਡੇ ਕੋਲ ਕੋਈ ਆਊਗਾ, ਬੰਦਾ ਸਮਝ ਦਾ ਆਸ ਰੱਖ ਕੇ ਆਉਂਦਾ ਕਿ ਮੇਰਾ ਉੱਥੋਂ ਕੰਮ ਹੋ ਜਾਊਗਾ, ਅਤੇ ਜੋ ਸਾਡੇ ਕੋਲ ਜੋ ਵੀ ਆਊਗਾ, ਅਸੀਂ ਕੰਮ ਉਹਦਾ ਕਰਾਂਗੇ।
ਤੁਹਾਨੂੰ ਕੋਈ ਜ਼ਰੂਰਤਮੰਦ ਅਗਰ ਕੰਟੈਕਟ ਕਰਨਾ ਚਾਹਵੇ ਤਾਂ ਤੁਹਾਨੂੰ ਕਿੱਥੇ ਕੰਟੈਕਟ ਕਰ ਸਕਦਾ?
ਸਾਡਾ ਆਫਿਸ ਬਣਿਆ ਹੋਇਆ ਆਪਣਾ ਇੱਧਰ ਰੋਟਰੀ ਕਲੱਬ ਜਿਹੜੀ ਆਪਣਾ ਨਿਰੰਕਾਰੀ ਭਵਨ ਹੈ, ਇਹਦੇ ਸਾਹਮਣੇ ਸਾਡੀ ਬਿਲਡਿੰਗ ਹੈਗੀ ਹੈ, ਉੱਥੇ ਸਾਡਾ ਆਫਿਸ ਹੈਗਾ, ਉੱਥੇ ਸਾਨੂੰ ਮਿਲੇ। ਮੋਬਾਈਲ ਨੰਬਰ ਹੈ ਪ੍ਰਧਾਨ ਜੀ ਤੋਂ ਲਿਖੇ ਹੋਏ ਨੇ, ਅਤੇ ਆ ਕੇ ਮਿਲੇ, ਸਾਨੂੰ ਕੰਟੈਕਟ ਕਰੇ ਅਤੇ ਉਹਦੀ ਲੋੜ ਦੇ ਪੂਰੀ ਕਰਾਂਗੇ ਲੋੜ।
Thank you.